ਮਾਤਾ ਜੀ, ਦੀਵੇ ਲਾਏ ਪਏ ਨੇ, ਕਿੰਨੀ ਕੁ ਵਿਕਰੀ ਹੋ ਗਈ ਦੀਵੇ?
ਮੇਰੇ ਤਾਂ ਦੋ ਕੱਟੇ ਵੇਚੇ ਨੇ ਰਾਜੇ, 1000 ਦੀਵਾ ਵੀ ਨਹੀਂ ਲੱਗਿਆ।
ਕਿੰਨੀ ਉਮਰ ਹੈ ਮਾਤਾ ਜੀ?
ਮੇਰੀ 70 ਸਾਲ ਦੀ ਹੋਣ ਵਾਲੀ ਹੋ।
70 ਸਾਲ ਦੀ ਉਮਰ ਦੇ ਵਿੱਚ ਦੀਵਾਲੀ ਦੇ ਤਿਉਹਾਰ ਤੇ ਦੀਵੇ ਲਾ ਕੇ ਬੈਠੇ ਹੋ, ਬੱਚੇ ਬੁੱਚੇ ਕਿੱਥੇ ਨੇ?
ਬੱਚੇ ਮੇਰੇ ਰਾਜਾ ਪੋਤੀ ਹੈ, ਪੋਤਾ, ਮੁੰਡੇ ਦੀ ਮੇਰੇ ਦੀ ਲੱਤ ਖਰਾਬ ਹੈ, ਕੰਮ ਨਹੀਂ ਕਰ ਸਕਦਾ। ਮਕਾਨ ਕਿਰਾਏ ਤੇ ਰਾਜਾ, ਮਜਬੂਰੀ ਨੂੰ ਕੰਮ ਕਰ ਰਿਹਾ। ਮੇਰੀ ਉਮਰ ਕੰਮ ਕਰਨ ਦੀ ਥੋੜਾ, ਦੇਖ ਮੇਰੇ ਲੱਤਾਂ ਕਿਹੜੇ ਕਿਹੜੇ ਤੁਰਦੀਆਂ ਹੋਈਆਂ ਨੇ।
ਜਿਵੇਂ ਲੋਕ ਹੁਣ ਚਾਈਨੀਜ਼ ਲਾਈਟਾਂ ਆ ਗਈਆਂ, ਦੀਵੇ ਦੀ ਮੰਗ ਘਟ ਗਈ ਆ, ਫਰਕ ਪਿਆ ਕੁਛ?
ਜਮੀ ਫਰਕ ਹੀ ਨਹੀਂ, ਵਿਕਦੇ ਨਹੀਂ ਹੈਗੇ। ਵਿਕਦੇ ਨਾਲ ਵੱਡੇ ਬੰਦਿਆਂ ਦੇ ਵਿਕਦੇ ਨੇ ਰਾਜਾ।
ਛੋਟੇ ਖਰੀਦਦਾਰਾਂ ਤੋਂ ਕੋਈ ਨਹੀਂ ਲੈਂਦਾ?
ਨਾ, ਕੋਈ ਨਹੀਂ ਲੈਂਦਾ।
ਵਿਸ਼ਾਲ ਜੀ, ਅੱਜ ਦੀਵਾਲੀ ਦਾ ਤਿਉਹਾਰ ਹੈ, ਵੱਡੀ ਗਿਣਤੀ ਦੇ ਵਿੱਚ ਮਠਿਆਈਆਂ ਲੱਗੀਆਂ, ਕਿਵੇਂ ਦੇਖਦੇ ਹੋ?
ਬਸ ਜੀ, ਰੌਣਕ ਮੇਲਾ ਲੱਗਿਆ ਹੋਇਆ ਤੁਹਾਡੇ ਸਾਹਮਣੇ ਜੀ, ਕਸਟਮਰ ਖਰੀਦਦਾਰੀ ਕਰ ਰਹੇ ਆ, ਅਸੀਂ ਲੱਗੇ ਹੋਏ ਆ ਜੀ ਆਪਣੇ ਕੰਮ ਕਰਨ ਨੂੰ। ਦੀਵਾਲੀਆਂ ਕੁਝ ਦੋ ਹੋਣ ਕਰਕੇ ਥੋੜੀ ਜਿਹੀ ਰੌਣਕ ਵੱਟ ਗਈ ਹੈ, ਬਸ ਇੰਨਾ ਫਰਕ ਹੈ ਜੀ, ਕਿਉਂਕਿ ਕੁਝ ਟਾਈਮਿੰਗ ਦਾ ਫਰਕ ਆ, ਉਸ ਕਰਕੇ ਮਤਲਬ ਪਤਾ ਨਹੀਂ ਲੱਗਦਾ ਲੋਕ ਵੀ ਅੱਜ ਦੀ ਦੀਵਾਲੀ ਹੈ ਕਿ ਕੱਲ ਦੀ ਦੀਵਾਲੀ ਹੈ।
ਜਿਵੇਂ ਇੰਨੀਆਂ ਮਠਿਆਈਆਂ, ਸੰਗਤ ਪਹੁੰਚੀ ਪਈ ਹੈ, ਲੋਕ ਪਹੁੰਚੇ ਪਏ ਨੇ, ਕਹਿੰਦੇ ਨੇ ਦੋ ਦੀਵਾਲੀਆਂ ਕਰਕੇ ਜਿਵੇਂ ਰਸ਼ ਘਟ ਗਿਆ ਜਾਂ ਫਿਰ ਹੋ ਗਿਆ, ਫਰਕ ਪਿਆ ਕੋਈ?
ਐਵੇਂ ਹੈ, ਕਸਟਮਰ ਥੋੜਾ ਡਿਵਾਈਡ ਹੋ ਜਾਂਦਾ ਹੈ, ਕਰਾਊਡ ਡਿਵਾਈਡ ਹੋ ਜਾਂਦਾ ਹੈ। ਬਾਕੀ ਦੀਵਾਲੀ ਦੀ ਪੂਰੀ ਧੂਮ ਹੈ, ਖੂਬ ਪਟਾਕੇ ਵਜਾਓ, ਖੂਬ ਖੁਸ਼ੀਆਂ ਮਨਾਓ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਦੀਵਾਲੀ ਦਾ ਪਾਵਨ ਤਿਉਹਾਰ ਹੈ, ਉੱਥੇ ਹੀ ਬੰਦੀ ਛੋੜ ਦਿਵਸ ਵੀ ਹੈ, ਜਿਸ ਦੀ ਰੌਣਕਾਂ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਸੋ ਗੱਲ ਕਰ ਲਈਏ ਪਟਿਆਲਾ ਦੇ ਬਾਜ਼ਾਰਾਂ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਸਮਾਨ, ਮਠਿਆਈਆਂ, ਪਟਾਕੇ ਲੈਣ ਲਈ ਪਹੁੰਚੇ ਪਏ ਨੇ। ਸੋ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ਰੂਰ ਉਹ ਅੱਗੇ ਜਾਏ ਤੇ ਮੇਰੇ ਨਾਲ ਚੱਲੇ ਤੇ ਦਿਖਾਵੇ ਕਿ ਪਟਿਆਲਾ ਦੇ ਬਾਜ਼ਾਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ। ਦਿਨ ਚੜ੍ਹਦੇ ਹੀ ਲੋਕ ਵੱਡੀ ਗਿਣਤੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਸਮਾਨ ਲੈਣ ਨੂੰ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਮੋਟਰਸਾਈਕਲਾਂ, ਗੱਡੀਆਂ ਅਤੇ ਹੋਰ ਵਹੀਕਲਾਂ ਦੇ ਉੱਤੇ ਪਹੁੰਚ ਰਹੇ ਨੇ। ਬਾਜ਼ਾਰਾਂ ਦੇ ਵਿੱਚ ਕਾਫੀ ਰਸ਼ ਹੈ। ਸੋ ਡੈਕੋਰੇਸ਼ਨ ਦੀਆਂ ਦੁਕਾਨਾਂ, ਪਟਾਕਿਆਂ ਦੀ ਦੁਕਾਨਾਂ, ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਡੈਕੋਰੇਸ਼ਨ ਦਾ ਜਿਹੜਾ ਸਮਾਨ ਹੈ, ਲੋਕ ਲੈਣ ਲਈ ਪਹੁੰਚੇ ਪਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਤਿਉਹਾਰਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਕੀ ਨਾਮ ਹੈ ਜੀ ਤੁਹਾਡਾ?
ਮੋਹਨ ਲਾਲ।
ਮੋਹਨ ਲਾਲ ਜੀ, ਦੀਵਾਲੀ ਦਾ ਤਿਉਹਾਰ ਹੈ, ਪਾਵਨ ਤਿਉਹਾਰ ਹੈ, ਕਿਵੇਂ ਦੇਖਦੇ ਹੋ, ਕਿੰਨੀ ਕੁ ਲੋਕਾਂ 'ਚ ਉਤਸ਼ਾਹ ਹੈ?
ਬਹੁਤ ਉਤਸ਼ਾਹ ਹੈ, ਬਹੁਤ ਵਧੀਆ।
ਪਹਿਲਾਂ ਨਾਲੋਂ ਕੋਈ ਤਰੱਕੀ ਹੋਈ ਹੈ ਇਸ ਚੀਜ਼ 'ਚ?
ਹਾਂ ਹਾਂ, ਪੂਰੀ।
ਖੁਸ਼ੀਆਂ ਨੇ?
ਹਾਂ, ਖੁਸ਼ੀਆਂ ਪੂਰੀਆਂ।
ਕੋਈ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਸੇਜ, ਦੀਵਾਲੀ ਰੱਜ ਕੇ ਮਨਾਓ, ਖੁਸ਼ੀ ਮਨਾਓ ਫੁੱਲਾਂ ਨਾਲ, ਠੀਕ ਹੈ ਜੀ, ਫੁੱਲਾਂ 'ਚ ਰਹੋ, ਪੋਲੂਸ਼ਨ ਕਮ ਕਰੋ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਲੋਕ ਵੀ ਪਹੁੰਚੇ ਪਏ ਨੇ ਤੇ ਡੈਕੋਰੇਸ਼ਨ ਦਾ ਸਮਾਨ ਵੀ ਲੱਗਿਆ ਪਿਆ। ਲੋਕ ਵੱਡੀ ਗਿਣਤੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਪਹੁੰਚ ਰਹੇ ਨੇ। ਸੋ ਵੱਖ-ਵੱਖ ਤੁਹਾਨੂੰ ਨਜ਼ਾਰੇ ਦਿਖਾਵਾਂਗੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਹੁਣ ਜਾਮ ਲੱਗਣੇ ਵੀ ਸ਼ੁਰੂ ਹੋ ਗਏ ਨੇ, ਕਿਉਂਕਿ ਲੋਕ ਬਾਜ਼ਾਰਾਂ ਦੇ ਵਿੱਚ ਸਮਾਨ ਲੈਣ ਨੂੰ ਪਹੁੰਚੇ ਪਏ ਨੇ। ਦੀਵਾਲੀ ਦਾ ਪਾਵਨ ਤਿਉਹਾਰ, ਹਿੰਦੂਆਂ ਦੇ ਵਿੱਚ ਇਸ ਦੀ ਮਾਨਤਾ ਇਸ ਕਰਕੇ ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮਚੰਦਰ ਜੀ ਜੋ ਆਪਣਾ 14 ਸਾਲ ਦਾ ਵਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸੀ। ਉੱਥੇ ਹੀ ਗੱਲ ਕਰ ਲਈਏ ਸਿੱਖ ਇਤਿਹਾਸ ਬਾਰੇ ਤਾਂ ਇਸ ਦਿਨ ਸਿੱਖਾਂ ਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਜੋ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਛੁਡਵਾ ਕੇ ਵਾਪਸ ਲੈ ਕੇ ਆਏ ਸੀ। ਸੋ ਦੋਨਾਂ ਦੇ ਵਿੱਚ ਕਾਫੀ ਇਤਿਹਾਸਿਕ ਭਾਵਨਾਵਾਂ ਜੁੜੀਆਂ ਪਈਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਪਟਾਕੇ ਵੀ ਲੱਗੇ ਪਏ ਨੇ, ਮਠਿਆਈ ਦੀ ਦੁਕਾਨਾਂ ਲੱਗੀਆਂ ਪਈਆਂ ਨੇ, ਹਟੜੀ ਲੱਗੀ ਪਈ ਹੈ। ਸੋ ਅੱਜ ਦੀਵਾਲੀ ਦਾ ਤਿਉਹਾਰ ਹੈ ਤੇ ਵੱਡੀ ਗਿਣਤੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਰਸ਼ ਦੇਖਣ ਨੂੰ ਮਿਲ ਰਿਹਾ। ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਮਠਿਆਈਆਂ ਦੀ ਦੁਕਾਨਾਂ ਤੇ ਵੀ ਪਹੁੰਚੇ ਨੇ। ਸੋ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮਠਿਆਈਆਂ ਹੀ ਮਠਿਆਈਆਂ ਪਈਆਂ ਹੋਈਆਂ ਨੇ। ਸੋ ਗੱਲਬਾਤ ਕਰਦੇ ਹਾਂ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਵਿਸ਼ਾਲ ਜੀ, ਅੱਜ ਦੀਵਾਲੀ ਦਾ ਤਿਉਹਾਰ ਹੈ, ਵੱਡੀ ਗਿਣਤੀ ਦੇ ਵਿੱਚ ਮਠਿਆਈਆਂ ਲੱਗੀਆਂ, ਕਿਵੇਂ ਦੇਖਦੇ ਹੋ?
ਬਸ ਜੀ, ਰੌਣਕ ਮੇਲਾ ਲੱਗਿਆ ਹੋਇਆ ਤੁਹਾਡੇ ਸਾਹਮਣੇ ਜੀ। ਕਸਟਮਰ ਖਰੀਦਦਾਰੀ ਕਰ ਰਹੇ ਆ, ਅਸੀਂ ਲੱਗੇ ਹੋਏ ਆ ਜੀ ਆਪਣੇ ਕੰਮ ਕਰਨ ਨੂੰ। ਦੀਵਾਲੀਆਂ ਕੁਝ ਦੋ ਹੋਣ ਕਰਕੇ ਥੋੜੀ ਜਿਹੀ ਰੌਣਕ ਵੱਟ ਗਈ ਹੈ, ਬਸ ਇੰਨਾ ਫਰਕ ਹੈ ਜੀ, ਕਿਉਂਕਿ ਕੁਝ ਟਾਈਮਿੰਗ ਦਾ ਫਰਕ ਆ, ਉਸ ਕਰਕੇ ਮਤਲਬ ਪਤਾ ਨਹੀਂ ਲੱਗ ਰਿਹਾ ਲੋਕ ਵੀ ਅੱਜ ਦੀ ਦੀਵਾਲੀ ਹੈ ਕਿ ਕੱਲ ਦੀ ਦੀਵਾਲੀ ਹੈ। ਇਸ ਕਰਕੇ ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ ਜੀ।
ਹੁਣ ਤਾਂ ਡਬਲ ਫਾਇਦਾ ਹੋਗਾ 2 ਦਿਨ।
ਨਹੀਂ, ਡਬਲ ਫਾਇਦੇ ਦੀ ਗੱਲ ਨਹੀਂ ਹੈ ਜੀ, ਕਸਟਮਰ ਬਣ ਜਾਂਦਾ ਨਾ, ਉਸ ਨਾਲ ਮਤਲਬ ਕਿ ਤਿਉਹਾਰ ਦਾ ਮਜ਼ਾ ਕਿਰਕਰਾ ਹੋ ਜਾਂਦਾ, ਹੋਰ ਕੁਝ ਨਹੀਂ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਕਿ ਦੀਵਾਲੀ ਦਾ ਤਿਉਹਾਰ ਹੈ, ਇੰਨਾ ਪਾਵਨ ਤਿਉਹਾਰ ਹੈ?
ਮੈਸੇਜ ਇਹ ਦੇਣਾ ਚਾਹੁੰਦੇ ਜੀ, ਦੀਵਾਲੀ ਦਾ ਤਿਉਹਾਰ ਹੈ, ਖੁਸ਼ੀ ਵਾਲਾ ਤਿਉਹਾਰ ਹੈ ਜੀ। ਪਰਮਾਤਮਾ ਸਭ ਨੂੰ ਮਤਲਬ ਕਿ ਬਰਕਤਾਂ ਬਖਸ਼ੇ। ਆਪਣੇ ਲਈ ਸਭ ਨੂੰ ਚਾਹੀਦਾ ਵੀ ਮਿਲ ਜੁਲ ਕੇ ਮਤਲਬ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ ਤੇ ਇਸ ਤਿਉਹਾਰ ਨੂੰ ਮਤਲਬ ਕਿ ਬੜੇ ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ ਔਰ ਜ਼ਿਆਦਾ ਤੋਂ ਜ਼ਿਆਦਾ ਪੋਲਿਊਸ਼ਨ ਨੂੰ ਮਤਲਬ ਕਿ ਦੂਰ ਰੱਖਣਾ ਚਾਹੀਦਾ, ਪੋਲਿਊਸ਼ਨ ਨਹੀਂ ਜ਼ਿਆਦਾ ਫੈਲਾਉਣਾ ਚਾਹੀਦਾ। ਵੀ ਪਟਾਕੇ ਚਲਾਓ ਪਰ ਇਵੇਂ ਚਲਾਓ ਵੀ ਮਤਲਬ ਕਿ ਨਾ ਦੂਜਾ ਮਤਲਬ ਹਰਾਸ ਹੋਵੇ, ਨਾ ਆਪਾਂ ਤੰਗ ਹੋਈਏ।
ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਮਠਿਆਈਆਂ, ਕਿਉਂਕਿ ਦੀਵਾਲੀ ਦੇ ਤਿਉਹਾਰ ਦੇ ਵਿੱਚ ਹਰ ਕਿਸੇ ਨੂੰ ਇਹ ਹੁੰਦਾ ਕਿ ਵੱਖਰੀ ਵੱਖਰੀ ਮਠਿਆਈਆਂ ਘਰੇ ਲੈ ਕੇ ਜਾਈਏ ਤੇ ਤਿਉਹਾਰ ਮਨਾਈਏ। ਸੋ ਸਾਡੇ ਨਾਲ ਨਿਖਿਲ ਜੀ ਵੀ ਮੌਜੂਦ ਨੇ, ਨਾਲ ਗੱਲ ਕਰਦੇ ਹਾਂ। ਨਿਖਿਲ ਜੀ, ਕਿਵੇਂ ਅੱਜ ਦੀਵਾਲੀ ਦਾ ਤਿਉਹਾਰ ਕਿਵੇਂ ਰਿਹਾ?
ਬਹੁਤ ਵਧੀਆ ਮਾਹੌਲ ਹੈ ਜੀ, ਰੌਣਕ ਮੇਲਾ ਲੱਗਿਆ ਪਿਆ ਸਾਰੇ ਸ਼ਹਿਰ 'ਚ।
ਪੂਰਾ ਕੰਮ ਚੱਲ ਰਿਹਾ, ਮਿਹਨਤ ਪੂਰੀ ਚੱਲ ਰਹੀ ਆ।
ਪੂਰੀ ਲੱਗੀ ਪਈ ਹੈ ਜੀ। ਜਦੋਂ ਦਾ GST ਘਟੀ ਹੈ, ਮਹਿੰਗਾਈ ਘਟੀ ਹੈ, ਤਦ ਦਾ ਲੋਕਾਂ ਨੇ ਸ਼ੋਪਿੰਗ ਜ਼ਿਆਦਾ ਵਧਾਤੀ ਹੈ। ਲੋਕਾਂ ਦਾ ਬਜਟ ਜਿਹੜਾ ਸੀਗਾ ਉਹ ਹੁਣ ਘਟ ਗਿਆ, ਜੋ ਪਹਿਲਾਂ ਜ਼ਿਆਦਾ ਹੁੰਦਾ ਸੀਗਾ।
ਤੇ ਹੁਣ ਜਿਵੇਂ ਇੰਨੀਆਂ ਮਠਿਆਈਆਂ, ਸੰਗਤ ਪਹੁੰਚੀ ਪਈ ਹੈ, ਲੋਕ ਪਹੁੰਚੇ ਪਏ ਨੇ, ਕਹਿੰਦੇ ਨੇ ਦੋ ਦੀਵਾਲੀਆਂ ਕਰਕੇ ਜਿਵੇਂ ਰਸ਼ ਘਟ ਗਿਆ ਜਾਂ ਫਿਰ ਹੋ ਗਿਆ, ਫਰਕ ਪਿਆ ਕੋਈ?
ਨਹੀਂ, ਐਵੇਂ ਹੈ, ਕਸਟਮਰ ਥੋੜਾ ਡਿਵਾਈਡ ਹੋ ਜਾਂਦਾ ਹੈ, ਕਰਾਊਡ ਡਿਵਾਈਡ ਹੋ ਜਾਂਦਾ ਹੈ। ਬਾਕੀ ਦੀਵਾਲੀ ਦੀ ਪੂਰੀ ਧੂਮ ਹੈ, ਖੂਬ ਪਟਾਕੇ ਵਜਾਓ, ਖੂਬ ਖੁਸ਼ੀਆਂ ਮਨਾਓ।
ਸੋ ਬਿਲਕੁਲ ਸਾਰੇ ਪਾਸੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ, ਮਠਿਆਈਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਪਈਆਂ। ਇੱਕ ਪਾਸੇ, ਦੂਜੇ ਪਾਸੇ ਦਾ ਵੀ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਜਿੱਥੇ ਹਟੜੀਆਂ ਤੇ ਹੋਰ ਜਿਹੜੇ ਦੀਵੇ ਨੇ ਤੇ ਹੋਰ ਸਮਾਨ ਹੈ ਜਿਹੜਾ ਲੋਕਾਂ ਨੇ ਰੱਖਿਆ ਪਿਆ ਹੈ। ਸੋ ਤਸਵੀਰਾਂ ਬਿਆਨ ਕਰ ਰਹੇ ਹਾਂ ਕਿ ਪਟਿਆਲਾ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਦੀਵਾਲੀ ਦਾ। ਸੋ ਲੈ ਕੇ ਚੱਲਦੇ ਹਾਂ ਇੱਕ ਵਾਰ ਫਿਰ ਤੁਹਾਨੂੰ ਵੱਖਰੀ ਵੱਖਰੀ ਥਾਵਾਂ ਦੇ ਉੱਤੇ। ਸੋ ਦੇਖ ਸਕਦੇ ਹੋ ਕਿ ਪੂਰੇ ਬਾਜ਼ਾਰ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਪਏ ਨੇ। ਲੋਕਾਂ 'ਚ ਕਾਫੀ ਉਤਸ਼ਾਹ ਹੈ ਕਿਉਂਕਿ ਦੀਵਾਲੀ ਦਾ ਪਾਵਨ ਤਿਉਹਾਰ ਹੈ। ਸੋ ਲੋਕਾਂ ਦੇ ਵੱਲੋਂ ਇਸ ਤਿਉਹਾਰ ਦੀ ਕਾਫੀ ਉਡੀਕ ਕਰੀ ਜਾਂਦੀ ਹੈ। ਦੀਵੇ ਬਣਾਏ ਗਏ ਨੇ, ਕਾਫੀ ਟਾਈਮ ਤੋਂ ਦੀਵੇ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਂਦਾ। ਸੋ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਤਸਵੀਰਾਂ ਬਿਆਨ ਇਹੀ ਕਰ ਰਹੀਆਂ ਕਿ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਕਿਉਂਕਿ ਦੀਵਾਲੀ ਦਾ ਤਿਉਹਾਰ ਕਾਫੀ ਟਾਈਮ ਤੋਂ ਲੋਕਾਂ ਨੂੰ ਉਡੀਕ ਹੁੰਦੀ ਹੈ, ਬੱਚਿਆਂ ਨੂੰ ਪਟਾਕੇ ਚਲਾਉਣ ਦਾ ਸ਼ੌਂਕ ਹੁੰਦਾ ਤੇ ਆਮ ਲੋਕਾਂ ਨੂੰ ਜਿਵੇਂ ਘਰ ਸਜਾਉਣ ਦਾ ਜਾਂ ਫਿਰ ਹੋਰ ਚੀਜ਼ਾਂ ਜਿਹੜੇ ਲੈ ਕੇ ਆਉਂਦੇ ਨੇ ਕਿ ਅੱਜ ਦੀਵਾਲੀ ਦਾ ਤਿਉਹਾਰ ਹੈ, ਸੋ ਲੈ ਕੇ ਆਉਣਾ ਚਾਹੀਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਮਾਤਾ ਜੀ ਵੀ ਬੈਠੇ ਨੇ ਦੀਵੇ ਲਾ ਕੇ, ਮਾਤਾ ਜੀ ਨਾਲ ਵੀ ਗੱਲਬਾਤ ਕਰਦਾ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਵਧੀਆ ਰਾਜੇ।
ਕੀ ਨਾਮ ਹੈ ਜੀ?
ਸੁਨੀਤਾ।
ਸੁਨੀਤਾ ਜੀ, ਦੀਵੇ ਲਾਏ ਪਏ ਨੇ, ਕਿੰਨੀ ਕੀ ਵਿਕਰੀ ਹੋ ਗਈ ਦੀਵਿਆਂ ਦੀ?
ਮੇਰੇ ਤਾਂ ਦੋ ਕੱਟੇ ਵੇਚੇ ਨੇ ਰਾਜੇ, 1000 ਦੀਵਾ ਵੀ ਨਹੀਂ ਲੱਗਿਆ।
ਤੇ ਮੈਨੂੰ ਇੱਕ ਗੱਲ ਦੱਸੋ, ਕਿੰਨੇ ਟਾਈਮ ਤੋਂ ਦੁਕਾਨ ਲਾ ਕੇ ਬੈਠੇ ਹੋ?
ਉਰੇ ਮੈਂ ਤਾਂ ਪਰਸੋਂ ਚੌਥੇ ਲਾਈ।
ਕਿੰਨੀ ਉਮਰ ਹੈ ਮਾਤਾ ਜੀ?
ਮੇਰੀ 70 ਸਾਲ ਦੀ ਹੋਣ ਵਾਲੀ ਹੋ।
70 ਸਾਲ ਦੀ ਉਮਰ ਦੇ ਵਿੱਚ ਦੀਵਾਲੀ ਦੇ ਤਿਉਹਾਰ ਤੇ ਦੀਵੇ ਲਾ ਕੇ ਬੈਠੇ ਹੋ, ਬੱਚੇ ਬੁੱਚੇ ਕਿੱਥੇ ਨੇ?
ਬੱਚੇ ਮੇਰੇ ਦਾ ਜਾਂ ਪੋਤੀ ਹੈ, ਪੋਤਾ, ਮੁੰਡੇ ਦੀ ਮੇਰੇ ਦੀ ਲੱਤ ਖਰਾਬ ਹੈ, ਕੰਮ ਨਹੀਂ ਕਰ ਸਕਦਾ, ਮਕਾਨ ਕਿਰਾਏ ਤੇ ਰਾਜੇ, ਮਜਬੂਰੀ ਨੂੰ ਕੰਮ ਕਰ ਰਹੀ। ਮੇਰੀ ਉਮਰ ਕੰਮ ਕਰਨ ਦੀ ਥੋੜਾ, ਦੇਖ ਮੇਰੇ ਲੱਤਾਂ ਕਿਹੜੇ ਕਿਹੜੇ ਸੁੱਜੀਆਂ ਪਈਆਂ ਨੇ। ਕੋਈ ਸਰਕਾਰ ਦਾ ਕੋਈ ਫਾਇਦਾ ਨਹੀਂ ਹੈਗਾ।
ਜਿਵੇਂ ਲੋਕ ਹੁਣ ਚਾਈਨੀਜ਼ ਲਾਈਟਾਂ ਆ ਗਈਆਂ, ਦੀਵੇ ਦੀ ਮੰਗ ਘਟ ਗਈ ਆ, ਫਰਕ ਪਿਆ ਕੁਛ?
ਜਮੀ ਫਰਕ ਹੀ ਨਹੀਂ, ਵਿਕਦੀ ਨਹੀਂ ਹੈਗੇ। ਵਿਕਦੇ ਨਾਲ ਵੱਡੇ ਬੰਦਿਆਂ ਦੇ ਵਿਕ ਰਹੇ ਨੇ ਰਾਜੇ।
ਛੋਟੇ ਖਰੀਦਦਾਰਾਂ ਤੋਂ ਕੋਈ ਨਹੀਂ ਲੈਂਦਾ?
ਨਾ, ਕੋਈ ਨਹੀਂ ਲੈਂਦਾ।
ਸੋ ਬਿਲਕੁਲ ਦੀਵਾਲੀ ਦਾ ਤਿਉਹਾਰ ਪਟਾਕਿਆਂ ਤੋਂ ਬਿਨਾਂ ਅਧੂਰਾ ਰਹਿੰਦਾ ਹੈ। ਸੋ ਤਸਵੀਰਾਂ ਜ਼ਰੂਰ ਬਿਆਨ ਕਰ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤੱਕ ਨਜ਼ਰ ਆ ਜਾਂਦੀਆਂ ਉੱਥੇ ਪਟਾਕੇ ਹੀ ਪਟਾਕੇ ਨੇ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਹਾਂ, ਕੈਮਰਾਮੈਨ ਨੂੰ ਮੈਂ ਕਹਿੰਦਾ ਕਿ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿੱਥੇ ਤੱਕ ਨਿਗਾਹ ਜਾਂਦੀ ਹੈ ਪਟਾਕੇ ਹੀ ਪਟਾਕੇ ਨੇ, ਪਟਾਕਿਆਂ ਦੀ ਮਾਰਕੀਟ ਲੱਗੀ ਪਈ ਹੈ। ਸੋ ਉਹਦੇ ਨਾਲ ਹੀ ਜਿਹੜਾ ਸੁਰੱਖਿਆ ਦੇ ਪੂਰੇ ਪ੍ਰਬੰਧ ਕਰੇ ਪਏ ਨੇ, ਫਾਇਰ ਐਕਸਟਿੰਗੁਇਸ਼ਰ ਇੱਥੇ ਪਏ ਹੋਏ ਨੇ ਤੇ ਹੋਰ ਚੀਜ਼ਾਂ ਪਈਆਂ ਨੇ। ਸੋ ਪਟਾਕਿਆਂ ਤੋਂ ਬਿਨਾਂ ਬਿਲਕੁਲ ਤਿਉਹਾਰ ਜਿਹੜੇ ਨੇ ਅਧੂਰੇ ਰਹਿੰਦੇ ਨੇ। ਸੋ ਗੱਲਬਾਤ ਕਰਦੇ ਹਾਂ ਦੁਕਾਨਦਾਰ ਨਾਲ ਜਿਹੜੇ ਪਟਾਕੇ ਵੇਚ ਰਹੇ ਨੇ। ਬਾਈ, ਕੀ ਨਾਮ ਹੈ?
ਤਨੂ ਗੋਇਲ।
ਤਨੂ ਜੀ, ਕਿਵੇਂ ਦਾ ਰਿਹਾ ਦੀਵਾਲੀ ਦਾ ਤਿਉਹਾਰ, ਕਿਵੇਂ ਰਹੀ ਪਟਾਕਿਆਂ ਦੀ ਵਿਕਰੀ?
ਨਹੀਂ ਨਹੀਂ, ਬਹੁਤ ਅੱਛੀ ਹੈ ਜੀ। ਮਾਰਕੀਟ ਦਾ ਮਾਹੌਲ ਦੇਖੋ ਤੁਸੀਂ, ਲੱਗਿਆ ਹੋਇਆ ਸਾਰਾ ਕੰਮਕਾਰ ਠੀਕ ਹੈ ਜੀ। ਤਿਉਹਾਰ ਹੈ ਸਾਰਾ, ਹਿੰਦੂ ਤਿਉਹਾਰ ਹੈ, ਲੋਕਾਂ ਨੂੰ ਐ ਅੱਜ ਕੱਲ ਨਹੀਂ ਬਣਾ।
ਹਿੰਦੂ ਤਿਉਹਾਰ ਹੈ, ਸਿੱਖਾਂ ਦਾ ਵੀ ਹੈ, ਨਾਲ ਤਾਂ ਬੰਦੀ ਛੋੜ ਦਿਵਸ ਵੀ ਹੈ।
ਹਾਂਜੀ ਹਾਂ, ਸਾਰੇ ਹੀ ਬਣਾਉਣਗੇ। ਉਹ ਕੋਈ ਲੋਕ ਅੱਜ ਬਣਾਉਣਗੇ, ਕੋਈ ਕੱਲ੍ਹ ਨੂੰ ਬਣਾਉਣਗੇ।
ਜਿਹੜਾ ਤਿਉਹਾਰ ਡਿਵਾਈਡ ਹੋ ਗਿਆ, ਉਹਦਾ ਫਰਕ ਨਹੀਂ ਪਿਆ ਵਿਕਰੀ ਦੇ ਉੱਤੇ?
ਹਾਂਜੀ ਹਾਂ, ਉਹ ਜ਼ਰੂਰ ਫਰਕ ਹੈ ਜੀ। ਦੇਖੋ ਕਿਤੇ ਮਾਰਕੀਟ ਕੱਲ ਵਿਕਣਾ ਸੀ ਪਟਾਕਾ ਜੋ ਅੱਜ ਵਿਕੇਗਾ, ਕੁਝ ਕੱਲ ਵਿਕੇਗਾ।
ਡਬਲ ਡਬਲ ਫਾਇਦਾ ਹੋ ਗਿਆ।
ਹਾਂਜੀ ਹਾਂ।
ਸੋ ਇੱਕ ਮੇਰਾ ਜਿਵੇਂ ਕਈ ਲੋਕ ਕਹਿੰਦੇ ਨੇ ਗ੍ਰੀਨ ਪਟਾਕੇ, ਆਪਣੇ ਕੋਲ ਹੈ ਗ੍ਰੀਨ ਪਟਾਕੇ?
ਹਾਂਜੀ ਹਾਂ, ਜ਼ਰੂਰੀ।
ਜ਼ਿਆਦਾਤਰ ਗ੍ਰੀਨ ਪਟਾਕੇ ਹੋਣਗੇ?
ਹਾਂਜੀ ਹਾਂ।
ਕਿਉਂਕਿ ਪੋਲਿਊਸ਼ਨ ਤੇ ਐ ਹੁੰਦਾ ਕਿ ਰੋਕ ਲਾਈ ਜਾਵੇ ਜਿੰਨਾ ਹੋ।
ਉਹ ਸ਼ੁਰੂ ਤੋਂ ਪਹਿਲਾਂ ਤੋਂ ਹੀ ਜਿਵੇਂ ਚੱਲਦਾ ਆ ਰਿਹਾ ਵੀ ਕਹਿੰਦੇ ਪ੍ਰਦੂਸ਼ਣ ਜ਼ਿਆਦਾ ਹੈ, ਉਸ ਕਰਕੇ ਪਹਿਲਾਂ ਹੀ ਮਾਲ ਉਸ ਹਿਸਾਬ ਨਾਲ ਲਿਆਉਂਦੇ ਆ ਵੀ ਪ੍ਰਦੂਸ਼ਣ ਘੱਟ ਹੋਵੇ।
ਸੋ ਬਿਲਕੁਲ ਸਾਰੇ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ ਜਿਹੜੇ ਲੋਕ ਨੇ ਜ਼ਿਆਦਾਤਰ ਗ੍ਰੀਨ ਪਟਾਕੇ ਯੂਜ਼ ਕਰ ਰਹੇ, ਜਿਨ੍ਹਾਂ ਨਾਲ ਘੱਟ ਪੋਲਿਊਸ਼ਨ ਹੁੰਦਾ ਹੈ, ਕਿਉਂਕਿ ਦੀਵਾਲੀ ਸਾਲ 'ਚ ਇੱਕ ਵਾਰ ਆਉਂਦੀ ਹੈ, ਪਰ ਪ੍ਰਦੂਸ਼ਣ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਚਾਹੇ ਉਹ ਸਾਹ ਦੀ, ਦਮੇ ਦੀ ਜਾਂ ਫਿਰ ਹੋਰ ਦਿੱਕਤਾਂ ਹੋ ਜਾਣ। ਸੋ ਪਟਾਕੇ ਚਲਾਓ ਪਰ ਸੀਮਿਤ ਤਰੀਕੇ ਨਾਲ ਚਲਾਓ, ਗ੍ਰੀਨ ਪਟਾਕੇ ਚਲਾਓ ਤੇ ਉੱਥੇ ਹੀ ਉਹਨਾਂ ਦੀ ਵੀ ਮਦਦ ਕਰੋ ਜਿਹੜੇ ਦੀਵੇ ਬਣਾਉਂਦੇ ਨੇ ਜਾਂ ਫਿਰ ਜਿਹੜੇ ਛੋਟੇ ਦੁਕਾਨਦਾਰ ਨੇ, ਜਿਨ੍ਹਾਂ ਦੀ ਦੀਵਾਲੀ ਉਦੋਂ ਮਨਾਈ ਜਾਊਗੀ ਜਦੋਂ ਜਿਹੜੇ ਤੁਸੀਂ ਉਹਨਾਂ ਤੋਂ ਸਮਾਨ ਖਰੀਦੋਗੇ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ punjabi lok ਦੇ ਨਾਲ।